ਹਰ ਸਿੱਖ ਅਰਦਾਸ ਕਰਦਾ ਹੈ ਤੇ ਅਰਦਾਸ ਦੇ ਅੰਦਰ ਇੱਕ ਬਹੁਤ ਹੀ ਕੀਮਤੀ ਬੋਲ ਹੈ, ਬਹੁਤ ਹੀ ਕੀਮਤੀ ਬਚਨ ਹੈ। ਵੈਸੇ ਤੇ ਸਾਰੀ ਅਰਦਾਸ ਹੀ ਕੀਮਤੀ ਹੈ। ਉਹ ਬਚਨ ਤੁਸੀਂ ਪੜ੍ਹਦੇ ਹੋ, ਦੇਖ ਕੇ ਅਣਡਿੱਠ ਕੀਤਾ। ਇਹਦੇ ਅੰਦਰ ਬਹੁਤ ਹੀ ਕੀਮਤੀ ਸਬਕ ਜਿਹੜਾ ਹੈ ਉਹ ਸਾਨੂੰ ਮਿਲਦਾ ਹੈ, ਬਹੁਤ ਹੀ ਆਲੇ ਦਰਜੇ ਦਾ ਗੁਣ ਜਿਹੜਾ ਹੈ ਉਹ ਸਾਨੂੰ ਪ੍ਰਾਪਤ ਹੁੰਦਾ ਹੈ। ਮੈਂ ਕਹਿੰਦਾ ਕਿ ਜੇਕਰ ਆਪਾਂ ਰਿਸ਼ਤਿਆਂ ਨੂੰ ਸੰਭਾਲਣਾ ਹੈ, ਜੇਕਰ ਆਪਾਂ ਆਪਣਾ ਰਿਸ਼ਤਿਆਂ ਦੇ ਅੰਦਰ ਹੋਰ ਗਹਿਰਾ ਤੇ ਗੂੜ੍ਹਾ ਰੰਗ ਭਰਨਾ ਚਾਹੁੰਦੇ ਹਾਂ, ਆਪਣੇ ਪਰਿਵਾਰ ਨੂੰ ਸੰਭਾਲਣਾ ਚਾਹੁੰਦੇ ਹਾਂ, ਆਪਣੇ ਮਿੱਤਰਾਂ ਸੱਜਣਾਂ ਨੂੰ ਸੰਭਾਲਣਾ ਚਾਹੁੰਦੇ ਹਾਂ, ਤੇ ਇਹ ਬਚਨ ਜਿਹੜਾ ਨਾ, ਬੇਸ਼ੱਕ ਆਪਾਂ ਇਹਨੂੰ ਜੜਾ ਕੇ ਤੇ ਆਪਣੇ ਘਰ ਲਗਵਾ ਲਈਏ, ਦੇਖ ਕੇ ਅਣਡਿੱਠ ਕੀਤਾ। ਕਿਉਂਕਿ ਸਾਡਾ ਜਿਹੜਾ ਸੁਭਾਅ ਹੈ ਨਾ, ਮਨੁੱਖੀ ਸੁਭਾਅ ਜਿਹੜਾ ਹੈ, ਇਹਦੀ ਇੱਕ ਦਿੱਕਤ ਹੈ। ਦਿੱਕਤ ਇਹ ਹੈ ਕਿ ਜਦੋਂ ਵੀ ਇਹ ਆਪਣਿਆਂ ਨੂੰ ਵੇਖਦਾ ਹੈ, ਪਰਾਇਆਂ ਨੂੰ ਵੇਖਦਾ ਹੈ, ਤੇ ਸਭ ਤੋਂ ਪਹਿਲਾਂ ਇਹ ਉਹਨਾਂ 'ਚ ਕਮੀ ਵੇਖਦਾ ਹੈ, ਘਾਟ ਵੇਖਦਾ ਹੈ, ਊਣਤਾਈ ਵੇਖਦਾ ਹੈ। ਅਸੀਂ ਦੂਜਿਆਂ 'ਚ ਗਲਤੀ ਲੱਭਣ ਦਾ ਯਤਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਔਰ ਇਹ ਵੀ ਸੱਚ ਹੈ ਕਿ ਇਸ ਸੰਸਾਰ ਦੇ ਅੰਦਰ ਪੂਰਾ ਅਕਾਲ ਪੁਰਖ ਹੈ, ਪੂਰਾ ਗੁਰੂ ਹੈ। ਅਸੀਂ ਸਾਰੇ ਹੀ ਅਧੂਰੇ ਹਾਂ। ਹਰੇਕ ਬੰਦੇ ਦੇ ਅੰਦਰ ਕੋਈ ਨਾ ਕੋਈ ਘਾਟ ਹੈ, ਕੋਈ ਨਾ ਕੋਈ ਔਗਣ ਹੈ, ਕੋਈ ਨਾ ਕੋਈ ਕਮੀ ਹੈ। ਪਰ ਜਿੱਥੇ ਕਮੀਆਂ ਨੇ, ਉੱਥੇ ਹਰੇਕ ਬੰਦੇ ਦੇ ਅੰਦਰ ਗੁਣ ਵੀ ਨੇ। ਜਿੱਥੇ ਘਾਟ ਹੈ, ਕਮੀ ਹੈ, ਉੱਥੇ ਕੋਈ ਨਾ ਕੋਈ ਖਾਸੀਅਤ ਵੀ ਹੈ। ਪਰ ਅਸੀਂ ਕੀ ਦੇਖਦੇ ਹਾਂ? ਅਸੀਂ ਘਾਟ ਦੇਖਦੇ ਹਾਂ, ਕਮੀ ਦੇਖਦੇ ਹਾਂ। ਔਰ ਇਹ ਜਿਹੜਾ ਬਚਨ ਹੈ, ਸਾਨੂੰ ਸਮਝ ਦਿੰਦਾ ਹੈ ਕਿ ਕਦੀ-ਕਦੀ ਸਾਨੂੰ ਕਿਸੇ ਦੀ ਕਮੀ ਤੇ ਕਿਸੇ ਦੀ ਘਾਟ ਨੂੰ, ਕਿਸੇ ਦੀ ਗਲਤੀ ਨੂੰ, ਕਿਸੇ ਦੀ ਊਣਤਾਈ ਨੂੰ ਦੇਖ ਕੇ ਅਣਡਿੱਠ ਕਰਨਾ ਚਾਹੀਦਾ ਹੈ। ਔਰ ਦੇਖ ਕੇ ਅਣਡਿੱਠ ਕਰਨਾ ਚਾਹੀਦਾ ਹੈ, ਇਹਦਾ ਭਾਵ ਇਹ ਹੈ ਕਿ ਤੁਸੀਂ ਦੇਖ ਲਿਆ ਹੈ ਕਿ ਬੰਦਾ ਗਲਤ ਹੈ, ਇਹਦੇ 'ਚ ਆਹ ਕਮੀ ਹੈ, ਇਹਦੇ 'ਚ ਘਾਟ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਰਿਸ਼ਤਾ ਬਣਿਆ ਰਹੇ, ਤੁਹਾਡਾ ਸੰਬੰਧ ਬਣਿਆ ਰਹੇ, ਤੁਹਾਡਾ ਪਰਿਵਾਰ ਬਣਿਆ ਰਹੇ, ਤੇ ਫਿਰ ਤੁਸੀਂ ਇਸ ਗੁਣ ਨੂੰ ਆਪਣੇ ਜੀਵਨ 'ਚ ਜ਼ਰੂਰ ਲੈ ਕੇ ਆਓ। ਇੱਕ ਛੋਟੀ ਜਿਹੀ ਕਹਾਣੀ ਤੁਹਾਨੂੰ ਸੁਣਾਉਂਦਾ। ਕੋਈ ਰਾਜਾ ਸੀ ਤੇ ਉਹਨੇ ਸਜ਼ਾ ਦੇਣ ਦਾ ਇੱਕ ਢੰਗ ਰੱਖਿਆ ਹੋਇਆ ਸੀ। ਉਹਨੇ ਕੁੱਤੇ ਰੱਖੇ ਹੋਏ ਸਨ, ਸ਼ਿਕਾਰੀ ਕੁੱਤੇ, ਬਹੁਤ ਹੀ ਖੂੰਖਾਰ ਕੁੱਤੇ। ਤੇ ਜਦੋਂ ਕਿਸੇ ਨੂੰ ਸਜ਼ਾ ਦਿੰਦਾ ਸੀ, ਸਜ਼ਾ ਹੀ ਇਹ ਹੁੰਦੀ ਸੀ ਵੀ ਇਹਨੂੰ ਚੱਕ ਕੇ ਕੁੱਤਿਆਂ ਦੇ ਸਾਹਮਣੇ ਸੁੱਟ ਦਿਓ। ਇੱਕ ਵਾਰੀ ਵਜ਼ੀਰ ਨੇ ਵੀ ਕੋਈ ਗਲਤੀ ਕਰ ਲਈ। ਉਹਦਾ ਹੀ ਵਜ਼ੀਰ ਸੀ, ਬੜੇ ਲੰਮੇ ਸਮੇਂ ਤੋਂ ਉਹ ਸੇਵਾ ਨਿਭਾ ਰਿਹਾ ਸੀ ਰਾਜ ਦਰਬਾਰ ਦੇ ਅੰਦਰ। ਹੁਣ ਜਦੋਂ ਉਹਨੇ ਕੋਈ ਗਲਤੀ ਕੀਤੀ ਹੈ, ਉਹਨੂੰ ਵੀ ਸਜ਼ਾ ਇਹੀ ਹੋ ਗਈ ਕਿ ਇਹਨੂੰ ਕੁੱਤਿਆਂ ਦੇ ਸਾਹਮਣੇ ਸੁੱਟ ਦਿਓ।
ਹੁਣ ਜਿਹੜਾ ਵਜ਼ੀਰ ਉਹ ਕਹਿਣ ਲੱਗਾ ਕਿ ਤੁਹਾਡਾ ਹੁਕਮ ਜਿਹੜਾ ਮੈਨੂੰ ਪ੍ਰਵਾਨ ਹੈ, ਸਿਰ ਮੱਥੇ ਹੈ, ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਬਹੁਤ ਲੰਮਾ ਸਮਾਂ ਤੁਹਾਡੇ ਰਾਜ ਦੀ ਸੇਵਾ ਕੀਤੀ ਹੈ, ਤੁਹਾਡੀ ਸੇਵਾ ਕੀਤੀ ਹੈ, ਮੈਨੂੰ ਸਿਰਫ 10 ਦਿਨ ਚਾਹੀਦੇ ਨੇ, 11ਵੇਂ ਦਿਨ ਮੈਨੂੰ ਕੁੱਤਿਆਂ ਦੇ ਸਾਹਮਣੇ ਸੁੱਟ ਦਿੱਤਾ ਜਾਏ। ਰਾਜੇ ਨੇ ਪ੍ਰਵਾਨ ਕਰ ਲਈ ਇਹ ਗੱਲ। ਉਹਨੂੰ ਕਿਹਾ ਕਿ ਠੀਕ ਹੈ, 10 ਦਿਨ ਤੈਨੂੰ ਦਿੱਤੇ, 11ਵੇਂ ਦਿਨ ਤੈਨੂੰ ਕੁੱਤਿਆਂ ਦੇ ਸਾਹਮਣੇ ਸੁੱਟ ਦਿੱਤਾ ਜਾਣਾ। ਜਦੋਂ ਉਹਨੂੰ 10 ਦਿਨ ਮਿਲ ਗਏ, ਉਹਨੇ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਕਿ ਜਿਹੜਾ ਬੰਦਾ ਉਹਨਾਂ ਕੁੱਤਿਆਂ ਦੀ ਰਖਵਾਲੀ, ਰੱਖ ਰਖਾਵ, ਦੇਖਭਾਲ ਕਰਦਾ ਸੀ ਨਾ, ਉਹਨੂੰ ਕਹਿਣ ਲੱਗਾ ਕਿ ਅੱਜ ਤੋਂ ਤੂੰ ਚਲਿਆ ਜਾ ਛੁੱਟੀ ਤੇ ਇਹਨਾਂ ਦੀ ਦੇਖਭਾਲ, ਦੇਖ ਰੇਖ, ਰੋਟੀ ਪਾਣੀ ਦਾ ਮੈਂ ਦੇਖਾਂਗਾ। ਉਹਨੇ 10 ਦਿਨ ਉਹਨਾਂ ਕੁੱਤਿਆਂ ਦੀ ਬੜੀ ਸੇਵਾ ਕੀਤੀ। 11ਵਾਂ ਦਿਨ ਹੋਇਆ, ਹੁਕਮ ਜੋ ਹੋਇਆ ਸੀ ਰਾਜੇ ਦਾ, ਤੇ ਉਹਨੂੰ ਕੁੱਤਿਆਂ ਦੇ ਸਾਹਮਣੇ ਸਿੱਟਿਆ ਜਾਣਾ ਸੀ, ਸਿੱਟ ਦਿੱਤਾ ਗਿਆ, ਕੁੱਤੇ ਛੱਡ ਦਿੱਤੇ ਗਏ। ਪਰ ਉੱਥੇ ਅਜੀਬ ਗੱਲ ਇਹ ਹੋਈ ਕਿ ਜਿਹੜੇ ਕੁੱਤੇ ਨੇ ਉਹਨੂੰ ਵੱਢਣ ਕੱਟਣ ਦੀ ਥਾਂ ਤੇ ਉਹਨੂੰ ਚੁੰਮਦੇ ਨੇ, ਚੱਟਦੇ ਨੇ, ਪਿਆਰ ਕਰਦੇ ਨੇ। ਉਹ ਰਾਜਾ ਵੀ ਬੜਾ ਹੈਰਾਨ ਸੀ ਵੀ ਇਹ ਤੇ ਨਾਲ ਦੀ ਨਾਲ ਬੰਦੇ ਨੂੰ ਪਾੜ ਦਿੰਦੇ ਨੇ, ਇਹ ਕੀ ਹੋ ਗਿਆ? ਰਾਜੇ ਨੇ ਪੁੱਛਿਆ ਤੇ ਵਜ਼ੀਰ ਨੇ ਕਿਹਾ ਕਿ ਰਾਜਨ, ਮੈਂ ਸਿਰਫ 10 ਦਿਨ ਇਹਨਾਂ ਦੀ ਸੇਵਾ ਕੀਤੀ ਹੈ ਔਰ 10 ਦਿਨਾਂ ਦੀ ਸੇਵਾ ਦੀ ਇਵਜ਼ ਵਿੱਚ ਮੈਨੂੰ ਆਹ ਇਹ ਚੀਜ਼ ਦੇ ਰਹੇ ਨੇ, ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮੈਂ 10 ਦਿਨ ਨਹੀਂ, 10 ਸਾਲ ਨਹੀਂ, 20 ਸਾਲ ਲੰਮੇਰਾ ਸਮਾਂ ਤੁਹਾਡੀ ਸੇਵਾ ਕੀਤੀ ਹੈ, ਪਰ ਮੇਰੀ ਇੱਕ ਛੋਟੀ ਜਿਹੀ ਗਲਤੀ ਜਿਹੜੀ ਹੈ ਉਹ ਤੇ ਤੁਹਾਨੂੰ ਦਿਖਾਈ ਦਿੱਤੀ, ਪਰ ਇੰਨਾ ਲੰਬੇਰਾ ਸਮਾਂ ਜੋ ਮੈਂ ਤੁਹਾਡੀ ਸੇਵਾ ਕੀਤੀ ਉਹਨੂੰ ਤੁਸੀਂ ਅੱਖੋਂ ਪਰੋਖੇ ਕਰ ਦਿੱਤਾ। ਰਾਜੇ ਨੂੰ ਸਮਝ ਪੈ ਗਈ। ਬਿਲਕੁਲ ਇਸੇ ਪ੍ਰਕਾਰ ਅਸੀਂ ਕਰਦੇ ਹਾਂ। ਅਸੀਂ ਆਪਣੇ ਸਬੰਧ, ਰਿਸ਼ਤੇਦਾਰ, ਮਿੱਤਰ, ਸੰਬੰਧੀ, ਪਰਿਵਾਰ 'ਚ ਜਿਹੜਾ ਬੰਦੇ ਨੇ ਸਾਨੂੰ ਬਹੁਤ ਲੰਮਾ ਸਮਾਂ ਦਿੱਤਾ ਨਾ, ਸਾਡੀ ਸੇਵਾ ਕੀਤੀ ਹੈ, ਬਹੁਤ ਲੰਬੇਰਾ ਸਮਾਂ ਜਿਹੜਾ ਹੈ ਉਹ ਸਾਡੇ ਨਾਲ ਰਿਹਾ ਹੈ, ਛੋਟੀ ਜਿਹੀ ਕਮੀ ਦੇ ਕਾਰਨ ਆਪਾਂ, ਛੋਟੀ ਜਿਹੀ ਗਲਤੀ ਦੇ ਕਾਰਨ ਆਪਾਂ ਰਿਸ਼ਤਾ ਤੋੜ ਲੈਂਦੇ ਹਾਂ। ਛੋਟੀਆਂ ਛੋਟੀਆਂ ਗਲਤੀਆਂ ਕਰਕੇ ਆਪਣੇ ਰਿਸ਼ਤਿਆਂ ਨੂੰ ਬਲੀ ਨਾ ਚੜਾਓ ਔਰ ਇਹ ਸੁਭਾਅ ਬਣਾਓ, ਦੇਖ ਕੇ ਅਣਡਿੱਠ ਕੀਤਾ। ਕਦੀ ਕਦੀ ਸਾਨੂੰ ਦੇਖ ਕੇ ਅਣਡਿੱਠ ਵੀ ਕਰ ਦੇਣਾ ਚਾਹੀਦਾ। ਅਗਰ ਤੁਸੀਂ ਰਿਸ਼ਤਿਆਂ ਨੂੰ ਬਚਾਉਣਾ ਚਾਹੁੰਦੇ ਹੋ, ਸਵਾਰਨਾ ਚਾਹੁੰਦੇ ਹੋ, ਸ਼ਿੰਗਾਰਨਾ ਚਾਹੁੰਦੇ ਹੋ, ਤੇ ਫਿਰ ਜਿਹੜੀਆਂ ਕਮੀਆਂ ਨੇ, ਖਾਮੀਆਂ ਨੇ, ਉਹਨਾਂ ਨੂੰ ਵੀ ਪ੍ਰਵਾਨ ਕਰੋ। ਜਿੱਥੇ ਅਸੀਂ ਗੁਣਾਂ ਨੂੰ ਪ੍ਰਵਾਨ ਕਰਦੇ ਹਾਂ, ਜਿਨ੍ਹਾਂ ਨੂੰ ਪਿਆਰ ਕਰਦੇ ਹਾਂ ਆਪਾਂ, ਉਹਨਾਂ ਦੇ ਗੁਣ, ਉਹਨਾਂ ਦੀਆਂ ਚੰਗਿਆਈਆਂ ਸਾਨੂੰ ਚੰਗੀਆਂ ਲੱਗਦੀਆਂ ਨੇ, ਤੇ ਜਿੱਥੇ ਉਹਨਾਂ ਦੇ ਗੁਣ ਚੰਗੇ ਲੱਗਦੇ ਨੇ, ਉਹਨਾਂ ਦੀਆਂ ਖਾਮੀਆਂ ਨਾਲ ਵੀ ਪਿਆਰ ਕਰੋ, ਫਿਰ ਸੰਬੰਧ ਸਹੀ ਬਣਦੇ ਨੇ। ਅਗਰ ਇਹ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ ਤੇ ਤੁਸੀਂ ਇਹਨਾਂ ਵਿਚਾਰ ਨੂੰ ਆਪਣੇ ਸੱਜਣਾ ਮਿੱਤਰਾਂ ਨਾਲ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।